ਹੈਲੋ।
ਹੈਲੋ, ਹਾਂਜੀ ਭਾਜੀ।
ਹਾਂਜੀ ਡੀਐਫਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ ਜੀ, ਮੈਂ ਨਾ ਇੱਥੇ ਹੀ ਖੜਾ ਠੇਕੇ ਦੇ ਕੋਲੇ ਤੇ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਹੋਈ ਹੈ, ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈਗੀ ਆ।
ਮਨਜ਼ੂਰੀ ਸਾਡੇ ਵਿਭਾਗ ਦੀ ਨਹੀਂ ਹੋਣੀ, ਬਾਕੀ ਹੋਏ ਤਾਂ ਮੈਂ ਕਹਿ ਨਹੀਂ ਸਕਦਾ।
ਇਹ ਤਾਂ ਬਿਲਕੁਲ ਜਮਾ ਨਹਿਰ ਦੇ ਕੰਢੇ ਦੇ ਉੱਤੇ ਇੱਕ ਤੁਸੀਂ ਇੱਧਰ ਇੱਕ ਤੇ ਗੇੜਾ ਮਾਰਿਆ ਜੀ?
ਆ ਮੈਂ ਦੇਖਿਆ ਤਾਂ ਹੋਣਾ, ਪਰ ਹੁਣ ਮੈਨੂੰ ਐਗਜ਼ੈਕਟਲੀ ਕੋਈ ਨਹੀਂ, ਮੈਂ ਭੇਜ ਦਿੰਦਾ, ਪਰ ਮੈਨੂੰ ਲੱਗਦਾ ਨਹੀਂ ਤੁਹਾਡੀ ਮਨਜ਼ੂਰੀ।
ਜਾਂ ਫਿਰ ਇਹ ਝੂਠ ਬੋਲ ਰਹੇ ਆ ਜੀ, ਇਹ ਤਾਂ ਮਨਜ਼ੂਰੀ ਕਹਿ ਰਹੇ ਆ, ਇਹਨਾਂ ਦੇ ਮਾਲਕਾਂ ਨਾਲ ਦੋਵਾਂ ਨਾਲ ਗੱਲ ਹੋਈ ਹੈ ਮੇਰੀ।
ਮੰਗ ਲਓ ਡਾਕੂਮੈਂਟ ਇਹਨਾਂ ਕੋਲ ਹੈਗੇ ਤਾਂ।
ਚਲੋ ਅਸੀਂ ਡਾਕੂਮੈਂਟ ਵੀ ਮੰਗਦੇ ਆ ਤੇ ਤੁਸੀਂ ਇੱਕ ਵਾਰੀ ਦੌਰਾ ਕਰਕੇ ਦੇਖੋ ਜਮਾ ਨਹਿਰ ਦੇ ਕੰਢੇ ਦੇ ਉੱਤੇ।
ਮੈਂ ਕੱਲ ਹੀ ਬੰਦੇ ਦੀ ਲਾਤੀ ਡਿਊਟੀ ਅੱਜ।
ਹਾਂਜੀ।
ਤੇ ਅੱਜ ਬੰਦਾ ਜਾਊਗਾ, ਕੱਲ ਮੈਂ ਖੁਦ ਜਾਊਂਗਾ, ਮੈਂ ਚੰਡੀਗੜ੍ਹ ਸੀਗਾ ਅੱਜ।
ਠੀਕ ਆ ਜੀ, ਠੀਕ ਆ ਜੀ।
ਇਹ ਹੈਗੀ ਦੁਰਾਹੇ ਤੋਂ।
ਦੋਰਾਹੇ ਤੋਂ ਦੋਰਾਹੇ ਤੋਂ ਜਦੋਂ ਆਪਾਂ ਜਾਂਦੇ ਆ ਜੀ ਮਾਛੀਵਾੜੇ ਨੂੰ। ਹਾਂ ਹਾਂ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਅੱਜ ਹੀ ਜਾਂਦੇ ਬੰਦੇ ਆਪਣੇ।
ਠੀਕ ਹੈ, ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ ਭਾਈ।
ਆਹ ਦੇਖੋ ਇੱਥੇ ਆਹ ਧੱਕੇ ਦਾ ਰਾਜ, ਜਿਹਦਾ ਜੀ ਕਰਦਾ ਠੇਕਾ ਪਾ ਲਿਆ। ਠੇਕਾ ਬਿਲਕੁਲ ਨਹਿਰ ਦੇ ਕੰਢੇ ਦੇ ਨਾਲ ਹਾਤਾ। ਗੱਲ ਕੀਤੀ ਠੇਕੇਦਾਰਾਂ ਨਾਲ, ਕਹਿੰਦੇ ਜੀ ਮਨਜ਼ੂਰੀ ਹੈ। ਡੀਐਫਓ ਨਾਲ ਗੱਲ ਹੋਈ, ਜੰਗਲਾਤ ਮਹਿਕਮੇ ਦਾ ਅਫਸਰ ਆ ਜਿਹੜਾ ਜ਼ਿਲ੍ਹੇ ਲੁਧਿਆਣੇ ਦਾ, ਉਹ ਕਹਿੰਦਾ ਕੋਈ ਮਨਜ਼ੂਰੀ ਨਹੀਂ। ਜਾਣੇ ਕੋਈ ਸਰਕਾਰ ਦੇ ਕੰਨਾਂ ਦੇ ਕੋਈ ਜੂੰ ਨਹੀਂ ਸਰਕਦੀ, ਸਰਕਾਰ ਦੀ ਨੱਕ ਹੇਠ ਕੀ ਹੋ ਰਿਹਾ ਬਾਈ। ਹਾਤਾ ਆ, ਹਾਤਾ ਆ, ਠੇਕਾ ਆ, ਨਹਿਰ ਹੈ। ਆ ਦੇਖ ਲਓ ਨਹਿਰ ਆ ਨਾਲ, ਆ ਨਹਿਰ ਦਿਖਾ, ਆ ਨਾਲ ਨਹਿਰ ਆ ਬਿਲਕੁਲ ਨਹਿਰ ਦੇ ਕਿਨਾਰੇ। ਇੱਕ ਨਹੀਂ, ਇੱਕ ਨਹੀਂ, ਘੱਟੋ ਘੱਟ ਘੱਟੋ ਘੱਟ ਇੱਥੇ ਆ ਨਹਿਰ ਆ ਨਾਲ, ਆ ਦਿਖਾ ਪਾਣੀ ਦੀਂਦਾ ਆ ਨਾਲ ਨਹਿਰ ਆ, ਨਾਲ ਦਰਖਤ ਖੜਿਆ, ਪਰ ਮੀਲਾ ਪਰਲੇ ਪਾਸੇ ਆ ਨਹਿਰ ਆ ਤੇ ਆ ਹਾਤਾ ਤੇ ਠੇਕਾ। ਇੱਥੇ ਜਿਹਦਾ ਜੀ ਕਰਦਾ ਮੰਜਾ ਡਾਹ ਲਿਆ, ਜਿਹਦਾ ਜੀ ਕਰਦਾ ਕੋਈ ਝੁੱਗੀ ਝੋਪੜੀ ਪਾ ਲਈ, ਠੇਕਾ ਪਾ ਲਿਆ, ਕੋਈ ਡੇਰਾ ਪਾ ਲਿਆ। ਯਾਰ ਕੋਈ ਇੱਥੇ ਬਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ। ਕਿਹਦੀ ਮਨਜ਼ੂਰੀ ਹੈ? ਜੰਗਲਾਤ ਅਫਸਰ ਕਹਿੰਦਾ ਸਾਡੀ ਕੋਈ ਮਨਜ਼ੂਰੀ ਨਹੀਂ। ਫਿਰ ਇਹ ਪਵਾਈ ਕਿਹਨੇ ਹੈ? ਇੱਥੋਂ ਦਾ ਐਮਐਲਏ ਹਿੱਸਾ ਲੈਂਦਾ ਕਿ ਮੰਤਰੀ ਹਿੱਸਾ ਲੈਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਹਿੱਸਾ ਲੈਂਦਾ? ਭਗਵੰਤ ਸਿਆਂ, ਇਹਦਾ ਕੋਈ ਜਵਾਬ ਦਊ? ਨਹਿਰ ਦੇ ਕੰਢਿਆਂ ਦੇ ਉੱਤੇ ਦੋਰਾਹੇ ਤੋਂ ਲੈ ਕੇ ਰੋਪੜ ਤੱਕ ਦਸ ਠੇਕੇ ਆ, ਦਸ ਠੇਕੇ। ਆਹ ਹਾਤਾ ਨਾਲ ਅੱਗੇ ਬਹੁਤ ਆਲੀਸ਼ਾਨ, ਉਹ ਵੀ ਦਿਖਾਉਨੇ ਆ, ਹਾਤਾ ਬਣਾਇਆ ਹੋਇਆ ਠੇਕੇ ਨਾਲ ਬਿਲਕੁਲ। ਕੋਈ ਮਨਜ਼ੂਰੀ ਨਹੀਂ, ਧੱਜੀਆਂ ਉਡਾਈਆਂ ਜਾ ਰਹੀਆਂ। ਨਪਾ ਦਿਓ ਸਾਰੀਆਂ ਜਗ੍ਹਾ, ਕੋਈ ਦਰਿਆਵਾਂ ਦੇ ਕੰਢਿਆਂ ਤੇ ਆ, ਕੋਈ ਨਹਿਰਾਂ ਦੇ ਕੰਢਿਆਂ ਤੇ, ਨੱਪ ਲਓ ਸਾਰਾ ਕੁਝ, ਛੱਡਿਓ ਨਾ, ਤਬਾਹ ਕਰ ਦਿਓ। ਕਾਰਨ ਕੀ? ਜਿਵੇਂ ਪਹਿਲਾਂ ਬਾਦਲਾਂ ਵੇਲੇ, ਫਿਰ ਕਾਂਗਰਸੀਆਂ ਵੇਲੇ, ਹੁਣ ਬੌਕਰਾਂ ਵੇਲੇ ਮੋਟਾ ਹਿੱਸਾ ਜਾਂਦਾ, ਮੋਟਾ ਚੜਾਵਾ ਚੜਦਾ।